ਸਫਾਈ ਇੱਥੇ ਕਰਦੇ ਆ ਤੇ ਉਹਨੇ ਕੋ ਫੇਰ ਗੰਦ ਪਾ ਜਾਂਦੇ ਆ।
ਜੀ ਜੀ।
ਅਸੀਂ ਬੜਾ ਲੋਕਾਂ ਨੂੰ ਰੋਕਦੇ ਆ, ਪਰ ਲੋਕ ਜਿਹੜੇ ਆ ਨਹੀਂ ਟਲਦੇ। ਮੈਂ ਤੁਹਾਨੂੰ ਨਾਲ ਨਾਲ ਨਾ ਇੱਕ ਵਿਖਾਉਣਾ, ਆਹ ਵੇਖੋ ਕੋਲੇ ਕਿੰਨੇ ਸੁੱਟ ਕੇ ਗਏ ਆ। ਇੱਕ ਤੇ ਆ ਕੋਲੇ ਸੁੱਟ ਕੇ ਗਏ ਆ। ਆ ਹੁਣੇ ਅਸੀਂ ਨਾ ਫੋਟੋਆਂ ਕੱਢੀਆਂ ਵਾ, ਆ ਵੇਖੋ ਕਿੱਦਾਂ ਕੋਲੇ। ਤੇ ਇਧਰਲੇ ਬੰਨੇ ਅਸੀਂ ਉਹ ਵੇਖੋ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ, ਗਣੇਸ਼ ਜੀ ਦੀ ਫੋਟੋ ਆ, ਫਿਰ ਉਹ ਪਰਲੇ ਬੰਨੇ ਮੂਰਤੀਆਂ ਵਾ। ਤੇ ਬੜਾ ਮਤਲਬ ਇੱਥੇ ਲੋਕਾਂ ਨੂੰ ਅਸੀਂ ਬੜਾ ਸਮਝਾਉਂਦੇ ਆ, ਪਰ ਲੋਕੀ ਤੁਸੀਂ ਵੇਖਿਆ ਤੇ ਸਮਾਨ ਸੁੱਟ ਕੇ ਭੱਜ ਜਾਂਦੇ ਤੇ ਗਾੜੀਆਂ ਲੜਦੇ ਆ।
ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਹਾਲੇ ਵੀ ਕਿਹੜੇ ਲੋਕ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿਹੜੇ ਭਗਵਾਨਾਂ ਨੂੰ ਪੂਜਦੇ ਨੇ, ਜਿਨ੍ਹਾਂ ਨੂੰ ਮੰਦਰਾਂ 'ਚ ਰੱਖਿਆ ਜਾਂਦਾ, ਉਹਨਾਂ ਨੂੰ ਹੀ ਆਖਰ ਆ ਕੇ ਜੋ ਹੈ ਕਿ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ, ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਰਾਮ ਰਾਮ ਨਾਮ ਦੇ ਜੋ ਹੈ ਕਿ ਇੱਥੇ ਸਰੋਪੇ ਵੀ ਹੈਗੇ ਨੇ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਦੀਵੇ ਵੀ ਨੇ, ਕੁਝ ਫੋਟੋਆਂ ਵੀ ਨੇ, ਫੁੱਲ ਵੀ ਨੇ, ਬਹੁਤ ਹੀ ਹੋਰ ਚੀਜ਼ਾਂ ਨੇ ਜਿਹੜੀਆਂ ਇੱਥੇ ਲੋਕੀ ਆ ਕੇ ਸੁੱਟ ਜਾਂਦੇ।
ਇਹ ਜਿਹੜੀ ਇਤਿਹਾਸਕ ਨਹਿਰ ਆ, ਮਤਲਬ ਇਹਦਾ ਕਿਤੇ ਨਾ ਕਿਤੇ ਤਾਲੁਕ ਦਰਬਾਰ ਸਾਹਿਬ ਨਾਲ ਵੀ ਜੁੜਦਾ ਵਾ। ਤੇ ਇਹ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਇੱਥੋਂ ਬੱਤੀ ਪਹਿਲੀ ਵਾਰੀ ਬਣੀ ਸੀ ਜਿਹੜੀ ਅੰਮ੍ਰਿਤਸਰ ਨੂੰ ਮਿਲੀ ਸੀ। ਪਰ ਬੜੀ ਮਾੜੀ ਗੱਲ ਆ, ਜਿਸ ਨਗਰੀ ਦੇ ਲਈ ਧੰਨ ਧੰਨ ਦੀਪ ਬਾਬਾ ਦੀਪ ਸਿੰਘ ਮਹਾਰਾਜ ਨੇ ਸੀਸ ਭੇਟ ਕਰਤਾ ਸੀ ਗੁਰੂ ਸਾਹਿਬ ਨੂੰ, ਇਹਨਾਂ ਨਗਰੀ ਨਾਲ ਪਿਆਰ ਸੀ, ਪਰ ਉੱਥੇ ਚੰਦ ਲੋਕ ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਸਾਡੇ ਜਿਹੜੇ ਗੁਰੂ ਨਗਰੀ ਦਾ ਨਾਮ ਖਰਾਬ ਕਰਦੇ ਆ। ਇਹ ਲੋਕ ਇੰਨੇ ਕੁ ਮਾਨਸਿਕ ਰੋਗੀ ਹੋ ਗਏ ਆ, ਪਖੰਡੀ ਬਾਬਿਆਂ ਦੇ ਚੱਕਰਾਂ ਦੇ ਵਿੱਚ ਚੁੱਕ ਚੁੱਕ ਕੇ ਗੰਦ ਪਾਈ ਜਾਂਦੇ ਆ। ਕੋਈ ਫੁੱਲਾਂ ਦੇ ਤੋੜੇ ਲਿਆਉਂਦਾ, ਕੋਈ ਨਿੰਬੂ ਲਿਆਉਂਦਾ, ਕੋਈ ਦੁੱਧ ਲਿਆਉਂਦਾ, ਕੋਈ ਦਲੀਆ ਲਿਆਉਂਦਾ, ਕੋਈ ਕੋਲੇ ਲਿਆਉਂਦਾ, ਸੁੱਟ ਕੇ ਭੱਜ ਜਾਂਦੇ ਆ। ਜਦੋਂ ਕਿਤੇ ਵੀਡੀਓ ਬਣਦੀ ਵੇਖਦੇ ਆ ਤੇ ਫਿਰ ਸਾਡੇ ਨਾਲ ਲੜਨ ਲਈ ਆ ਜਾਂਦੇ। ਹੁਣ ਉਹ ਵੇਖੋ ਇੱਕ ਨਾ ਉਹ ਜਿਹੜਾ ਨੌਜਵਾਨ ਆ ਕੋਈ, ਇਹ ਫੋਲ ਫੋਲ ਕੇ ਉੱਥੋਂ ਪੈਸੇ ਕੱਢਣ ਦਾ, ਲੋਕੀ ਪੈਸੇ ਸੁੱਟ ਜਾਂਦੇ ਆ। ਜੇ ਇਹਨੇ ਮੰਗਿਆ ਤਾਂ ਉਹਨਾਂ ਦੇਣਾ ਨਹੀਂ ਆ, ਪਰ ਵਿੱਚ ਸੁੱਟ ਜਾਣਾ। ਤੇ ਇੱਥੇ ਦੁੱਧ ਰੋੜ ਰੋੜ ਕੇ ਇੰਨਾ ਕੁ ਜ਼ਿਆਦਾ ਇੱਥੇ ਕੈਮੀਕਲ ਵੇਖੋ ਆ ਕਿੱਦਾਂ ਕਿੱਦਾਂ ਦਾ ਪਾਣੀ ਦਾ ਕਲਰ ਕਿੱਦਾਂ ਦਾ ਹੋ ਗਿਆ ਆ। ਸਫਾਈ ਕਰਾਈ ਜਿੰਨੀ ਕੋ ਫੇਰ ਉਹਨਾਂ ਕੁ ਗੰਦ, ਫਿਰ ਲਿਆਉਂਦੇ ਵੀ ਗੱਡੀਆਂ ਦੇ ਵਿੱਚ ਵੱਡੀਆਂ ਵੱਡੀਆਂ ਦੇ ਤੋੜੇ ਭਰ ਭਰ ਕੇ ਆ ਤੇ ਸੁੱਟ ਕੇ ਇੱਕ ਮਿੰਟ 'ਚ ਹੀ ਭੱਜ ਜਾਂਦੇ ਆ, ਜਿੰਨੀਆਂ ਮਰਜ਼ੀ ਆਵਾਜ਼ਾਂ ਦੇ ਦਿਓ। ਪਰ ਬਹੁਤ ਮਾੜੀ ਗੱਲ ਆ ਇਹ ਜਿਹੜੇ ਬਾਬੇ ਇਹਨਾਂ ਨੂੰ ਇਹਨਾਂ ਰਾਹਾਂ ਤੇ ਚਲਾਉਂਦੇ ਆ ਪਖੰਡੀ ਬਾਬੇ। ਪਰ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ, ਤੁਸੀਂ ਸਾਡੀ ਰਡਾਰ ਤੇ ਜੇ ਛੇਤੀ ਕਿਤੇ ਨਾ ਕਿਤੇ ਤੁਹਾਨੂੰ ਅਸੀਂ ਕਾਬੂ ਕਰ ਲੈਣਾ, ਫਿਰ ਇਸੇ ਨਹਿਰ ਤੇ ਲਿਆ ਕੇ ਸਫਾਈ ਤੁਹਾਡੇ ਕੋਲ ਕਰਾਵਾਂਗੇ ਨਾਲ। ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਉਣੀ ਆ। ਵੇਖੀ ਜਾਓ ਤੁਸੀਂ, ਮਤਲਬ ਕਿੰਨਾ ਕੁ ਸਮਝਾ ਲਾਂਗੇ ਆ ਕੰਮ। ਵੇਖੋ ਹਟਦੇ ਕਿਤੇ ਲੋਕ, ਇਹ ਨਹੀਂ ਹਟਦੇ। ਕੀ ਇਹਨਾਂ ਨੂੰ ਸਮਝਾਵਾਂਗੇ? ਮਾਨਸਿਕ ਰੋਗੀ ਹੋ ਗਿਆ ਇਹ, ਸਿਰਫ ਮਨ ਨੂੰ ਤਸੱਲੀਆਂ ਦੇ ਸਕਦੇ ਜੇ। ਇਹ ਕੁਛ ਨਹੀਂ ਹੁੰਦਾ, ਇਹਨਾਂ ਇਹਨਾਂ ਕੰਮਾਂ ਨਾਲ ਕੁਛ ਨਹੀਂ ਹੁੰਦਾ। ਕਈ ਆਣ ਕੇ ਇੱਥੇ ਕਹਿੰਦੇ ਅਸੀਂ ਮੱਛੀਆਂ ਨੂੰ ਦਾਣਾ ਪਾਉਣਾ, ਮੱਛੀਆਂ ਇੱਥੇ ਕਿੱਥੇ ਆ? ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਪਾਣੀ 'ਚ ਗੰਦਗੀ ਨਾ ਪਾਓ। ਤੇ ਅਸੀਂ ਪ੍ਰਸ਼ਾਸਨ ਨੂੰ ਮਿਲ ਕੇ ਬੇਨਤੀ ਕਰਾਂਗੇ, ਐਮਪੀ ਸਾਹਿਬ ਨੂੰ ਮੈਂ ਦੱਸਤਾ ਵੀ ਇੱਥੇ ਜਿਹੜਾ ਵਾ ਫਲੈਕਸਾਂ ਲਵਾਓ ਤੇ ਕੈਮਰੇ ਲਵਾਓ, ਫਿਰ ਹੀ ਇਹਨਾਂ ਲੋਕਾਂ ਨੇ ਹਟਣਾ ਵਾ। ਆਹ ਵੇਖੋ ਕੀ ਕਰਨ ਡਏ ਆ, ਦੱਸੋ ਇੱਥੇ ਕਿੱਥੇ ਗੰਦੇ ਪਾਣੀ 'ਚ ਕਿੱਥੇ ਮੱਛੀਆਂ ਇੱਥੇ?
ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਮੱਛੀਆਂ ਨੂੰ ਦਾਣਾ ਪਾਉਣਾ ਤਾਂ ਆਪਣੇ ਘਰਾਂ 'ਚ ਰੱਖੋ ਮੱਛੀਆਂ, ਉੱਥੇ ਚ ਬੱਚਾ ਬਣਾਓ, ਤੇ ਜਿਹੜੇ ਪੰਡਤ ਦੱਸਦੇ ਆ ਉਹ ਉੱਥੇ ਪਾਉਣ ਜਾਂ ਕੋਈ ਤਾਂਤਰਿਕ ਦੱਸਦੇ ਉੱਥੇ ਪਾਉਣ। ਪਾਣੀ ਵਿੱਚ ਗੰਦਗੀ ਪਾਓਗੇ ਤੇ ਫਿਰ ਵੇਖੋ ਆਲੇ ਦੁਆਲੇ ਕਿੰਨੀਆਂ ਬਿਮਾਰੀਆਂ ਫੈਲਣੀਆਂ। ਇਹ ਨਹਿਰ ਨੇ ਨਾਲੇ ਦਾ ਰੂਪ ਲੈ ਲਿਆ ਤੇ ਇਹਦੀ ਲਪੇਟ 'ਚ ਉਹ ਲੋਕ ਆ ਜਾਣੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਪਰਲੇ ਬੰਨੇ ਸੈਰ ਕਰਨ ਆਉਂਦੇ ਵਿਚਾਰੇ ਲੋਕ, ਉਹਨਾਂ ਦਾ ਕੀ ਕਸੂਰ ਆ?
ਜੇ ਅਸੀਂ ਹੁਣੇ ਤੁਹਾਨੂੰ ਤਸ ਲਾਈਵ ਤਸਵੀਰ 'ਚ ਦਿਖਾਉਣਾ ਚਾਹਾਂਗੇ, ਹੁਣੇ ਕੁਝ ਲੋਕ ਆਏ ਸੀਗੇ, ਉਹਨਾਂ ਵੱਲੋਂ ਜੋ ਹੈ ਕਿ ਫਿਰ ਕੁਛ ਨਾ ਕੁਛ ਆਹ ਦੇਖੋ ਜੀ ਸੁੱਟਿਆ ਗਿਆ। ਤੁਸੀਂ ਦੇਖ ਸਕਦੇ ਹੋ ਲਿਫਾਫੇ ਦੇ ਵਿੱਚ ਆਹ ਦਾ ਆ ਜੀ ਆਹ ਦਾਲ ਸੁੱਟ ਕੇ ਗਏ ਨੇ ਜੀ। ਤੁਸੀਂ ਦੇਖ ਸਕਦੇ ਹੋ ਲਾਈਵ ਕਿ ਇਹ ਜਿਹੜੀ ਦਾਲ ਹੈ, ਜੇ ਅਸੀਂ ਕਿਸੇ ਦੇ ਢਿੱਡ 'ਚ ਪਾ ਦਈਏ ਕਿ ਉਹਦਾ ਢਿੱਡ ਨਾ ਭਰੇ, ਇਹ ਜਿਹੜੇ ਲੋਕ ਨੇ ਇਹ ਆਖਿਰ ਇਹ ਕਿਸ ਤਰ੍ਹਾਂ ਹਟਣਗੇ? ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਤੁਹਾਨੂੰ ਮੈਂ ਮੂਰਤੀ ਦਿਖਾਉਣਾ ਚਾਹਾਂਗਾ ਕਿ ਇੱਥੇ ਬਾਬਾ ਦੀਪ ਸਿੰਘ ਜੀ ਦੀ, ਜਿਨ੍ਹਾਂ ਦਾ ਸ਼ਹੀਦੀ ਸਥਾਨ ਹੈ ਇੱਥੇ, ਉਹਨਾਂ ਦੀ ਮੂਰਤੀ ਵੀ ਇੱਥੇ ਹੈ ਤੇ ਗਣੇਸ਼ ਜੀ ਦੀ।
ਇਹ ਨਾਲ ਗਣੇਸ਼ ਜੀ,
ਪਤਾ ਕਿਸ ਤਰ੍ਹਾਂ ਲੋਕਾਂ ਦਾ ਜੋ ਹੈ ਮਨ ਭਰ ਜਾਂਦਾ ਕਿ ਆਪਣੇ ਜਿਹੜੇ ਗੁਰੂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਨੂੰ ਜੋ ਹੈ ਕਿ ਅਸੀਂ ਆ ਕੇ ਪਾਣੀ ਦੇ ਵਿੱਚ ਸੁੱਟ ਦਈਏ ਜਾਂ ਕਿਤੇ ਗੰਦਗੀ 'ਚ। ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਇਹ ਗਣੇਸ਼ ਜੀ ਦੀ ਮੂਰਤੀ ਹੈ ਕਿ ਜਿਹੜੀ ਇਹਨਾਂ ਵੱਲੋਂ ਜੋ ਹੈ ਕਿ ਸੁੱਟੀ ਗਈ ਹੈ, ਜਿੱਥੇ ਰੱਖੀ ਗਈ ਹੈ ਆਖਿਰ।
ਇਹ ਕੁੱਜਾ ਵਾ, ਇਹ ਅਸੀਂ ਕੱਢ ਕੇ ਲਿਆਂਦੀਆਂ ਵਿੱਚੋਂ ਜੀ, ਨਰਾਦਰ ਹੁੰਦਾ ਸੀਗਾ, ਅਸੀਂ ਕੱਢ ਕੇ ਲਿਆਂਦੀਆਂ ਮੂਰਤੀਆਂ, ਸਾਈਡ ਤੇ ਕਰਤੀਆਂ, ਕਿਉਂਕਿ ਲੋਕ ਜਿਹੜੇ ਆ ਉਹ ਰੱਬ ਨਾਲ ਵੀ ਧੋਖੇਬਾਜ਼ੀ ਕਰਤੀ ਸ਼ੁਰੂ।
ਜੀ ਜੀ ਹਾਂਜੀ
ਪਹਿਲਾਂ ਲਿਆਉਂਦੇ ਘਰਾਂ 'ਚ ਪੂਜਦੇ ਆ ਤੇ ਬਾਅਦ ਚੋਂ ਲਿਆ ਕੇ ਇੱਥੇ ਸੁੱਟ ਜਾਂਦੇ ਆ। ਪਰ ਬੜੀ ਮਾੜੀ ਗੱਲ ਹੈ, ਐਸਾ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ।
ਜੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਮਨਸੂਬ ਸਿੰਘ ਕੰਵਲ। ਇਸ ਵਕਤ ਅਸੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤਾਰਾਂ ਦੇ ਪੁਲ ਲਾਗੇ ਇੱਕ ਨਹਿਰ ਪੈਂਦੀ ਹੈ। ਇਹ ਨਹਿਰ ਇੱਕ ਇਤਿਹਾਸਿਕ ਨਹਿਰ ਹੈ। ਗੱਲ ਕੀਤੀ ਜਾਵੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਪਹਿਲੀ ਵਾਰ ਜਿਹੜੀ ਬਿਜਲੀ ਬਣੀ ਸੀ, ਇਸ ਪਾਣੀ ਦੀ ਹੀ ਬਿਜਲੀ ਬਣੀ ਸੀਗੀ, ਪਰ ਹੁਣ ਇਸ ਨਹਿਰ ਦਾ ਹਾਲ ਬਹੁਤ ਬੁਰਾ ਹੋ ਚੁੱਕਾ ਹੈ, ਕਿਉਂਕਿ ਕੁਝ ਲੋਕਾਂ ਕਰਕੇ ਜੇ ਦੇਖਿਆ ਜਾਵੇ ਵਹਿਮਾਂ ਭਰਮਾਂ 'ਚ ਪੈ ਕੇ ਪੰਡਤਾਂ ਦੀ ਜਾਂ ਕਿਸੇ ਹੋਰ ਦੀ ਗੱਲਾਂ ਸੁਣ ਕੇ ਇੱਥੇ ਆ ਕੇ ਚੀਜ਼ਾਂ ਨੂੰ ਜਲ ਪ੍ਰਵਾਹ ਕਰ ਦੇ ਦਿੱਤਾ ਜਾਂਦਾ ਹੈ। ਦੇਖਿਆ ਜਾਵੇ ਕੁਝ ਫੁੱਲਾਂ ਦੀਆਂ ਜਾਂ ਕੁਝ ਹੋਰ ਤਸਵੀਰਾਂ ਜੋ ਹੈ ਸੁੱਟ ਦਿੰਦੇ ਨੇ। ਤੁਹਾਨੂੰ ਮੈਂ ਤਸਵੀਰ ਦਿਖਾਉਣਾ ਚਾਹਾਂਗਾ ਲਾਈਵ ਇੱਥੇ ਕਿ ਇੱਥੇ ਜੋ ਨੇ ਕਿ ਹਲੇ ਵੀ ਕਿੰਨਾ ਬੁਰਾ ਹਾਲ ਹੋ ਚੁੱਕਾ ਹੈ। ਇੱਥੇ ਇਹ ਸਿੱਧੀ ਹੀ ਇੱਕ ਰੋਡ ਪੈਂਦੀ ਹੈ, ਇਹ ਜਿਹੜੀ ਤਾਰਾਂ ਵਾਲੇ ਪੁਲ ਦੀ ਰੋਡ ਪੈਂਦੀ ਹੈ, ਤੇ ਉਸ ਤੋਂ ਬਾਅਦ ਇੱਧਰ ਵਾਲੇ ਪਾਸੇ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਲੋਕਾਂ ਵੱਲੋਂ ਜੋ ਹੈ ਫੁੱਲ ਜਾਂ ਕੁਝ ਹੋਰ ਚੀਜ਼ਾਂ ਜੋ ਹੈ ਸੁੱਟੀਆਂ ਗਈਆਂ। ਪਰ ਇੱਥੇ ਦੇਖਿਆ ਜਾਵੇ ਸਰਕਾਰ ਵੱਲੋਂ ਬਹੁਤ ਮੁਹਿੰਮ ਚਲਾਈ ਜਾਂਦੀਆਂ ਨੇ ਜਾਂ ਕੁਝ ਲੋਕਾਂ ਵੱਲੋਂ ਜੋ ਹੈ ਬਹੁਤ ਸਾਥ ਦਿੱਤਾ ਜਾਂਦਾ ਕਿ ਅਸੀਂ ਜੋ ਹੈ ਇਸ ਨਹਿਰ ਨੂੰ ਜੋ ਹੈ ਜੋ ਕਿ ਸਾਫ਼ ਸੁਥਰੀ ਬਣਾ ਸਕੀਏ। ਤੇ ਸਾਡੇ ਨਾਲ ਮੌਜੂਦ ਨੇ ਲੋਕ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਹਾਂ ਕਿ ਆਖਿਰ ਇਹ ਲੋਕ ਕਿਉਂ ਨਹੀਂ ਹਟਦੇ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਬਹੁਤ ਬਹੁਤ।
ਭਾਈ ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ।
ਜੀ ਜੀ ਭਾਜੀ ਕੀ ਕਹਿਣਾ ਚਾਹੋਗੇ, ਜਿਹੜੀ ਇਹ ਨਹਿਰ ਹੈ ਕਿੱਥੇ ਬਹੁਤ ਸਾਫ਼ ਹੁੰਦੀ ਸੀ ਕਿਸੇ ਵਕਤ, ਪਰ ਹੁਣ ਗੰਦਗੀ ਨਾਲ ਮੈਂ ਮਤਲਬ ਕਿ ਭਰ ਚੁੱਕੀ ਹੈ, ਲੋਕਾਂ ਦੇ ਜਿਹੜੇ ਵਹਿਮਾਂ ਭਰਮਾਂ ਦੇ ਨਾਲ ਫੁੱਲ ਫੁੱਲ ਫੋਟੋਆਂ ਫੋਟੋਆਂ ਬੜੀ ਚੀਜ਼ਾਂ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਸੁੱਟੀਆਂ ਜਾਂਦੀਆਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਗੁਰੂ ਨਗਰੀ ਦੀ ਇੱਕੋ ਇੱਕ ਨਹਿਰ ਆ ਜੋ ਸ਼ਹਿਰ ਵਿੱਚੋਂ ਨਿਕਲਦੀ ਆ, ਤੇ ਗੋਲਡਨ ਗੇਟ ਤੋਂ ਜਦੋਂ ਆਈਦਾ ਨਾ ਸੀ, ਇਹ ਤਾਰਾਂ ਵਾਲਾ ਪੁਲ ਆ। ਇੱਥੇ ਅਸੀਂ ਕੁਝ ਦਿਨ ਪਹਿਲਾਂ ਹੀ ਸਾਡੇ ਗੁਰੂ ਨਗਰੀ ਦੇ ਐਮਪੀ ਆ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲੋਂ ਕੰਮ ਜਿਹੜਾ ਸ਼ੁਰੂ ਕਰਵਾਇਆ ਕਰਾਇਆ ਸਾਫ ਸਫਾਈ ਦਾ, ਤੇ ਉਹ ਜਦੀ ਕਿ ਸਫਾਈ ਇੱਥੇ ਕਰਦੇ ਆ ਤੇ ਉਹਨੇ ਕੋ ਫੇਰ ਗੰਦ ਪਾ ਜਾਂਦੇ ਆ।
ਜੀ ਜੀ।
ਅਸੀਂ ਬੜਾ ਲੋਕਾਂ ਨੂੰ ਰੋਕਦੇ ਆ, ਪਰ ਲੋਕ ਜਿਹੜੇ ਆ ਨਹੀਂ ਟਲਦੇ। ਮੈਂ ਤੁਹਾਨੂੰ ਨਾਲ ਨਾਲ ਨਾ ਇੱਕ ਵਿਖਾਉਣਾ, ਆਹ ਵੇਖੋ ਕੋਲੇ ਕਿੰਨੇ ਸੁੱਟ ਕੇ ਗਏ ਆ।
ਇੱਕ ਤੇ ਆ ਕੋਲੇ ਸੁੱਟ ਕੇ ਗਏ ਆ। ਆ ਹੁਣੇ ਅਸੀਂ ਨਾ ਫੋਟੋਆਂ ਕੱਢੀਆਂ ਵਾ, ਆ ਵੇਖੋ ਕਿੱਦਾਂ ਕੋਲੇ ਤੇ ਇਧਰਲੇ ਬੰਨੇ ਅਸੀਂ ਉਹ ਵੇਖੋ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ, ਗਣੇਸ਼ ਜੀ ਦੀ ਫੋਟੋ ਆ, ਫਿਰ ਉਹ ਪਰਲੇ ਬੰਨੇ ਮੂਰਤੀਆਂ ਵਾ। ਤੇ ਬੜਾ ਮਤਲਬ ਇੱਥੇ ਲੋਕਾਂ ਨੂੰ ਅਸੀਂ ਬੜਾ ਸਮਝਾਉਂਦੇ ਆ, ਪਰ ਲੋਕੀ ਤੁਸੀਂ ਵੇਖਿਆ ਤੇ ਸਮਾਨ ਸੁੱਟ ਕੇ ਭੱਜ ਜਾਂਦੇ ਤੇ ਗਾੜੀਆਂ ਲੜਦੇ ਆ।
ਜੀ ਜੀ।
ਪਰ ਬਹੁਤ ਮੰਦਭਾਗੀ ਗੱਲ ਆ। ਹੁਣ ਅਸੀਂ ਬੇਨਤੀ ਕੀਤੀ ਸੀ ਔਜਲਾ ਸਾਹਿਬ ਨੂੰ ਵੀ ਲੋਕ ਨਹੀਂ ਹਟਦੇ, ਤੇ ਉਹ ਕੀ ਕਰ ਰਹੇ, ਇੱਥੇ ਆਲੇ ਦੁਆਲੇ ਜਾਲੀਆਂ ਲਵਾਉਣ ਲੱਗੇ ਆ।
ਹਾਂਜੀ।
ਤੇ ਇਹਦੀ ਸਾਫ਼ ਸਫਾਈ ਜਿੰਨੀ ਕੁ ਹੋ ਸਕਦੀ ਆ ਬੰਦਿਆਂ ਦੇ ਨਾਲ ਬੰਦਿਆਂ ਨਾਲ ਹੋਊਗੀ, ਤੇ ਜਿੰਨੀ ਕੁ ਜੇਸੀਬੀ ਨਾਲ ਉਹ ਕਰਾਵਾਂਗੇ। ਪਰ ਬੜੀ ਮਾੜੀ ਗੱਲ ਆ, ਇੱਥੋਂ ਇਹ ਜਿਹੜੀ ਇਤਿਹਾਸਕ ਨਹਿਰ ਆ, ਮਤਲਬ ਇਹਦਾ ਕਿਤੇ ਨਾ ਕਿਤੇ ਤਾਲੁਕ ਦਰਬਾਰ ਸਾਹਿਬ ਨਾਲ ਵੀ ਜੁੜਦਾ ਵਾ। ਤੇ ਇਹ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਇੱਥੋਂ ਬੱਤੀ ਪਹਿਲੀ ਵਾਰੀ ਬਣੀ ਸੀ ਜਿਹੜੀ ਅੰਮ੍ਰਿਤਸਰ ਨੂੰ ਮਿਲੀ ਸੀ। ਪਰ ਬੜੀ ਮਾੜੀ ਗੱਲ ਆ, ਜਿਸ ਨਗਰੀ ਦੇ ਲਈ ਧੰਨ ਧੰਨ ਦੀਪ ਬਾਬਾ ਦੀਪ ਸਿੰਘ ਮਹਾਰਾਜ ਨੇ ਸੀਸ ਭੇਟ ਕਰਤਾ ਸੀ ਗੁਰੂ ਸਾਹਿਬ ਨੂੰ, ਇਹਨਾਂ ਨਗਰੀ ਨਾਲ ਪਿਆਰ ਸੀ, ਪਰ ਉੱਥੇ ਚੰਦ ਲੋਕ ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਸਾਡੇ ਜਿਹੜੇ ਗੁਰੂ ਨਗਰੀ ਦਾ ਨਾਮ ਖਰਾਬ ਕਰਦੇ ਆ। ਇਹ ਲੋਕ ਇੰਨੇ ਕੁ ਮਾਨਸਿਕ ਰੋਗੀ ਹੋ ਗਏ ਆ, ਪਖੰਡੀ ਬਾਬਿਆਂ ਦੇ ਚੱਕਰਾਂ ਦੇ ਵਿੱਚ ਚੁੱਕ ਚੁੱਕ ਕੇ ਗੰਦ ਪਾਈ ਜਾਂਦੇ ਆ। ਕੋਈ ਫੁੱਲਾਂ ਦੇ ਤੋੜੇ ਲਿਆਉਂਦਾ, ਕੋਈ ਨਿੰਬੂ ਲਿਆਉਂਦਾ, ਕੋਈ ਦੁੱਧ ਲਿਆਉਂਦਾ, ਕੋਈ ਦਲੀਆ ਲਿਆਉਂਦਾ, ਕੋਈ ਕੋਲੇ ਲਿਆਉਂਦਾ, ਸੁੱਟ ਕੇ ਭੱਜ ਜਾਂਦੇ ਆ। ਜਦੋਂ ਕਿਤੇ ਵੀਡੀਓ ਬਣਦੀ ਵੇਖਦੇ ਆ ਤੇ ਫਿਰ ਸਾਡੇ ਨਾਲ ਲੜਨ ਲਈ ਆ ਜਾਂਦੇ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿੰਨਾ ਚਿਰ ਇਹਨਾਂ ਤੇ ਸਖਤਾਈ ਨਾ ਕੀਤੀ, ਇਹਨਾਂ ਨੇ ਨਹੀਂ ਹਟਣਾ ਇੱਕ ਤੇ ਇੱਥੇ ਕੈਮਰੇ ਲਗਾਏ ਜਾਣ ਜੀ, ਇੱਕ ਇਹਨਾਂ ਨੂੰ ਘੱਟੋ ਘੱਟ ਛੇ ਮਹੀਨੇ ਦੀ ਸਜ਼ਾ ਦਿੱਤੀ ਜਾਵੇ ਤੇ ਪੰਜਾਹ ਹਜ਼ਾਰ ਦਾ ਇਹਨਾਂ ਦਾ ਕੱਟਿਆ ਜਾਵੇ ਚਲਾਨ।
ਜੀ।
ਇਹਨਾਂ ਦੀ ਵੀਡੀਓ ਬਣਾ ਕੇ ਸਕਰੀਨ ਤੇ ਚਲਾਈ ਜਾਵੇ ਕਾਰਪੋਰੇਸ਼ਨ ਦੀ, ਤੇ ਤੇ ਗੈਰ ਜ਼ਿੰਮੇਵਾਰ ਨਾਗਰਿਕ ਦਾ ਉਹਨਾਂ ਨੂੰ ਇੱਕ ਅਵਾਰਡ ਵੀ ਦਿੱਤਾ ਜਾਵੇ ਗੰਦਗੀ ਪਾਉਣ ਦਾ। ਅਸੀਂ ਆਪਣੇ ਘਰ ਨੂੰ ਤੇ ਆਲੇ ਦੁਆਲੇ ਨੂੰ ਸਫਾਈ ਰੱਖਦੇ ਹਾਂ, ਪਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਥੋੜ੍ਹੀ ਜਿਹੀ ਸ਼ਰਮ ਕਰੋ ਭਾਈ, ਇਹ ਨਹਿਰ ਜਿਹੜੀ ਆ ਇਤਿਹਾਸਕ ਨਹਿਰ, ਇਹਦੇ ਵਿੱਚ ਗੰਦਗੀ ਨਾ ਪਾਓ। ਪਾਣੀ ਵਿੱਚ ਗੰਦਗੀ ਪਾਓਗੇ ਤੇ ਫਿਰ ਵੇਖੋ ਆਲੇ ਦੁਆਲੇ ਕਿੰਨੀਆਂ ਬਿਮਾਰੀਆਂ ਫੈਲਣੀਆਂ। ਇਹ ਨਹਿਰ ਨੇ ਨਾਲੇ ਦਾ ਰੂਪ ਲੈ ਲਿਆ ਤੇ ਇਹਦੀ ਲਪੇਟ 'ਚ ਉਹ ਲੋਕ ਆ ਜਾਣੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਪਰਲੇ ਬੰਨੇ ਸੈਰ ਕਰਨ ਆਉਂਦੇ ਵਿਚਾਰੇ ਲੋਕ, ਉਹਨਾਂ ਦਾ ਕੀ ਕਸੂਰ ਆ? ਇਸ ਕਰਕੇ ਇਹ ਜਿਹੜਾ ਕੰਮ ਹੈ ਇਹ ਕੋਈ ਚੰਗਾ ਕੰਮ ਨਹੀਂ ਆ। ਅਸੀਂ ਜਿਹੜਾ ਪਾਣੀ ਵਿੱਚ ਗੰਦਗੀ ਪਾ ਰਹੇ ਹਾਂ, ਪਾਣੀ ਵਿੱਚ ਗੰਦਗੀ ਪਾਉਣਾ ਜਿਹੜੀ ਬਹੁਤ ਮੰਦਭਾਗੀ ਗੱਲ ਆ।
ਤੇ ਭਾਜੀ ਦੇਖਿਆ ਜਾਵੇ ਹਲੇ ਵੀ ਮੈਂ ਦੇਖ ਰਿਹਾ ਕਿ ਕਿੱਥੇ ਕਿੰਨਾ ਕੁ ਸਮਾਨ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ। ਹਲੇ ਵੀ ਜਿਹੜੇ ਲੋਕ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਜਿਹੜੇ ਭਗਵਾਨਾਂ ਨੂੰ ਪੂਜਦੇ ਨੇ, ਜਿਨ੍ਹਾਂ ਨੂੰ ਮੰਦਰਾਂ 'ਚ ਰੱਖਿਆ ਜਾਂਦਾ, ਉਹਨਾਂ ਨੂੰ ਹੀ ਆਖਰ ਆ ਕੇ ਜੋ ਹੈ ਕਿ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ, ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਰਾਮ ਰਾਮ ਨਾਮ ਦੇ ਜੋ ਹੈ ਕਿ ਇੱਥੇ ਸਰੋਪੇ ਵੀ ਹੈਗੇ ਨੇ, ਹੈ ਇੱਥੇ ਤੁਸੀਂ ਦੇਖ ਸਕਦੇ ਹੋ ਦੀਵੇ ਵੀ ਨੇ, ਕੁਝ ਫੋਟੋਆਂ ਵੀ ਨੇ, ਫੁੱਲ ਵੀ ਨੇ, ਬਹੁਤ ਹੀ ਹੋਰ ਚੀਜ਼ਾਂ ਨੇ ਜਿਹੜੀਆਂ ਇੱਥੇ ਲੋਕੀ ਆ ਕੇ ਸੁੱਟ ਜਾਂਦੇ। ਭਾਜੀ ਇਹੋ ਜਿਹੇ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਇੱਕ ਪਾਸੇ ਤੇ ਰੱਬ ਨੂੰ ਮੰਨਦੇ ਨੇ ਤੇ ਦੂਜੇ ਪਾਸੇ ਆ ਕੇ ਰੱਬ ਨੂੰ ਹੀ ਪਾਣੀ 'ਚ ਸੁੱਟ ਜਾਂਦੇ ਨੇ?
ਇਹ ਲੋਕ ਭਾਜੀ ਕਿਸੇ ਧਰਮ ਦੇ ਲੋਕ ਨਹੀਂ ਆ, ਇਹਨਾਂ ਲੋਕਾਂ ਨੂੰ ਕੋਈ ਰੱਬ ਨਾਲ ਲੈਣਾ ਦੇਣਾ ਨਹੀਂ, ਇਹ ਵਪਾਰੀ ਲੋਕ ਆ। ਇਹ ਲਿਆਉਂਦੇ ਪਹਿਲਾਂ ਤਸਵੀਰਾਂ ਨੂੰ ਲਿਆ ਕੇ ਹਰ ਧਰਮ ਦੇ ਲੋਕ ਜਿਹੜੇ ਅੰਧ ਵਿਸ਼ਵਾਸ ਦੇ ਵਿੱਚ ਜਿਹੜੇ ਜਿਹੜੇ ਫਸੇ ਹੁੰਦੇ, ਚੰਦ ਲੋਕ ਹੁੰਦੇ ਆ ਹਰ ਇੱਕ, ਇਹ ਲਿਆਉਂਦੇ, ਉਹਨਾਂ ਨੂੰ ਫੁੱਲ ਚੜਾਉਂਦੇ ਆ, ਉਹਨਾਂ ਕੋਲ ਆਪਣੀਆਂ ਮਨੋਕਾਮਨਾ ਮੰਗਦੇ ਆ। ਬਾਅਦ ਚੋਂ ਕੀ ਕਰਦੇ ਆ, ਜਦੋਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਤੇ ਉਹਨਾਂ ਨੂੰ ਲਿਆ ਕੇ ਇੱਥੇ ਕੂੜੇ 'ਚ ਸੁੱਟ ਜਾਂਦੇ। ਉਹ ਯਾਰ ਕੋਈ ਸ਼ਰਮ ਕਰੋ, ਜੇ ਤੁਹਾਡਾ ਕੋਈ ਘਰ ਦਾ ਜੀ ਬਿਮਾਰ ਹੋ ਜੇ ਜਾਂ ਉਹਦੇ ਸੱਟ ਪੇੜ ਲੱਗ ਜੇ ਤਾਂ ਉਹਨੂੰ ਕੂੜੇ ਸੁੱਟ ਜਾਓਗੇ? ਤੇ ਜੇ ਇਹੋ ਕੂੜਾ ਚੁੱਕ ਕੇ ਇਹਨਾਂ ਦੇ ਘਰਾਂ 'ਚ ਅਸੀਂ ਸੁੱਟ ਕੇ ਆਈਏ ਤੇ ਫਿਰ ਇਹਨਾਂ ਨੂੰ ਕਿੱਦਾਂ ਦਾ ਚੰਗਾ ਲੱਗੂ? ਇਸ ਕਰਕੇ ਬੰਦੇ ਬਣ ਜਾਓ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਹੁਣ ਉਹ ਵੇਖੋ ਇੱਕ ਨਾ ਉਹ ਜਿਹੜਾ ਨੌਜਵਾਨ ਆ ਕੋਈ, ਇਹ ਫੋਲ ਫੋਲ ਕੇ ਉੱਥੋਂ ਪੈਸੇ ਕੱਢਣ ਦਾ, ਲੋਕੀ ਪੈਸੇ ਸੁੱਟ ਜਾਂਦੇ ਆ। ਜੇ ਇਹਨੇ ਮੰਗਿਆ ਤਾਂ ਉਹਨਾਂ ਦੇਣਾ ਨਹੀਂ ਆ, ਪਰ ਵਿੱਚ ਸੁੱਟ ਜਾਣਾ। ਤੇ ਇੱਥੇ ਦੁੱਧ ਰੋੜ ਰੋੜ ਕੇ ਇੰਨਾ ਕੁ ਜ਼ਿਆਦਾ ਇੱਥੇ ਕੈਮੀਕਲ ਵੇਖੋ ਆ ਕਿੱਦਾਂ ਕਿੱਦਾਂ ਦਾ ਪਾਣੀ ਦਾ ਕਲਰ ਕਿੱਦਾਂ ਦਾ ਹੋ ਗਿਆ ਆ। ਸਫਾਈ ਕਰਾਈ ਜਿੰਨੀ ਕੋ ਫੇਰ ਉਹਨਾਂ ਕੁ ਗੰਦ, ਫਿਰ ਲਿਆਉਂਦੇ ਵੀ ਗੱਡੀਆਂ ਦੇ ਵਿੱਚ ਵੱਡੀਆਂ ਵੱਡੀਆਂ ਦੇ ਤੋੜੇ ਭਰ ਭਰ ਕੇ ਆ ਤੇ ਸੁੱਟ ਕੇ ਇੱਕ ਮਿੰਟ 'ਚ ਹੀ ਭੱਜ ਜਾਂਦੇ ਆ, ਜਿੰਨੀਆਂ ਮਰਜ਼ੀ ਆਵਾਜ਼ਾਂ ਦੇ ਦਿਓ। ਪਰ ਬਹੁਤ ਮਾੜੀ ਗੱਲ ਆ ਇਹ ਜਿਹੜੇ ਬਾਬੇ ਇਹਨਾਂ ਨੂੰ ਇਹਨਾਂ ਰਾਹਾਂ ਤੇ ਚਲਾਉਂਦੇ ਆ ਪਖੰਡੀ ਬਾਬੇ। ਪਰ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ, ਤੁਸੀਂ ਸਾਡੀ ਰਡਾਰ ਤੇ ਜੇ ਛੇਤੀ ਕਿਤੇ ਨਾ ਕਿਤੇ ਤੁਹਾਨੂੰ ਅਸੀਂ ਕਾਬੂ ਕਰ ਲੈਣਾ, ਫਿਰ ਇਸੇ ਨਹਿਰ ਤੇ ਲਿਆ ਕੇ ਸਫਾਈ ਤੁਹਾਡੇ ਕੋਲ ਕਰਾਵਾਂਗੇ ਨਾਲ, ਕਿਉਂਕਿ ਇਦਾਂ ਨਹੀਂ ਇਹਨਾਂ ਸੁਧਰਨਾ। ਇਹਨਾਂ ਦੀ ਸੇਵਾ ਜਦੋਂ ਹੋ ਗਈ ਨਾ, ਜਿਹੜੇ ਐਡਾਂ ਦੇ ਦੇ ਕੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਆ, ਉਹਨਾਂ ਦੇ ਆਪਣੇ ਘਰਾਂ ਦੇ ਜਾ ਕੇ ਹਾਲ ਵੇਖੋ ਕੀ ਆ। ਜਿਹੜੇ ਐਡਾਂ ਦੇ ਕੇ ਟੀਵੀ ਚੈਨਲਾਂ ਤੇ ਤੇ ਅਖਬਾਰਾਂ 'ਚ ਤੇ ਲੋਕਾਂ ਨੂੰ ਕਹਿੰਦੇ ਅਸੀਂ ਤੁਹਾਡਾ ਵਸ਼ੀਕਰਨ ਕਰ ਦਾਂਗੇ, ਅਸੀਂ ਤੁਹਾਡਾ ਕੀਤੇ ਕਰਾਏ ਕੰਮ ਬਣਾ ਦਾਂਗੇ, ਬਾਹਰ ਘੱਲ ਦਾਂਗੇ, ਵਿਆਹ ਹੋ ਜਾਊਗਾ, ਬੱਚਾ ਹੋ ਜੂ, ਇਹ ਬਕਵਾਸ ਗੱਲਾਂ ਵਾ, ਕੁਛ ਨਹੀਂ ਆ। ਇਹ ਕੰਮ ਚੋਰ ਬੰਦੇ ਆ ਜਿਹੜੇ ਅੱਜ ਕੱਲ੍ਹ ਕੰਮ ਚੋਰਾਂ ਦੀ ਕੋਈ ਕਮੀ ਨਹੀਂ ਆ। ਜਿਹਨੂੰ ਕੋਈ ਪਿੰਡ 'ਚ ਕੁੱਤਾ ਨਹੀਂ ਪੁੱਛਦਾ, ਉਹ ਕੀ ਕਰਦਾ, ਦੋ ਕੰਮ ਸ਼ੁਰੂ ਕਰ ਦਿੰਦਾ, ਜਾਂ ਲਿਸ਼ਕਣੇ ਕੱਪੜੇ ਪਾ ਕੇ ਬਾਬਾ ਬਣ ਜਾਂਦਾ ਤੇ ਜਾਂ ਟਰੈਵਲ ਏਜੰਟ ਬਣ ਜਾਂਦਾ। ਤੇ ਉਹ ਜਿਹੜੇ ਆ ਇਹ ਦੋਵੇਂ ਸਮਾਜ ਦੇ ਸਭ ਤੋਂ ਵੱਡੇ ਵੈਰੀ ਆ। ਇਹਨਾਂ ਲੋਕਾਂ ਤੋਂ ਬਚੋ ਭਾਈ, ਇਹਨਾਂ ਲੋਕਾਂ 'ਚ ਕੁਛ ਨਹੀਂ। ਕਿਰਤ ਕਰੋ, ਕਿਰਤ ਕਰੋ, ਵੰਡ ਛਕੋ। ਗੁਰੂ ਸਾਹਿਬ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਸਾਡਾ ਪਿਤਾ ਵਾ, ਜੇ ਪਾਣੀ 'ਚ ਹੀ ਤੁਸੀਂ ਗੰਦਗੀ ਪਾਓਗੇ ਤੇ ਫਿਰ ਤੁਸੀਂ ਵੇਖ ਲਓ ਕੁਦਰਤ ਨਾਲ ਵੈਰ ਲੈ ਰਹੇ ਜੇ, ਤੇ ਇਹ ਵੈਰ ਸਾਨੂੰ ਬਹੁਤ ਮਹਿੰਗਾ ਪੈ ਸਕਦਾ ਵਾ। ਇਸ ਕਰਕੇ ਉਹ ਪਰਮਾਤਮਾ ਤੇ ਵੇਖ ਰਿਹਾ, ਅਸੀਂ ਨਹੀਂ ਵੇਖ ਰਹੇ। ਤੇ ਇੱਥੇ ਤੁਸੀਂ ਸੁੱਟ ਕੇ ਜਾਂਦੇ ਜੇ, ਜਦੋਂ ਤੁਸੀਂ ਗੰਦਾ ਕਰਕੇ ਜਾਂਦੇ ਜੇ ਪਾਣੀ ਨੂੰ, ਤੇ ਭਾਈ ਰੱਬ ਤੇ ਵੇਂਹਦਾ ਹੀ ਆ। ਫਿਰ ਇਹਦਾ ਰਿਜ਼ਲਟ ਗੁਰੂ ਨਗਰੀ ਦੇ ਵਿੱਚ ਗੰਦਗੀ ਪਾਉਣ ਦਾ ਵੀ ਪਾਪ ਹੀ ਹੈ ਇੱਕ ਤਰ੍ਹਾਂ ਦਾ ਜਿਹੜਾ ਇਸ ਕਰ ਰਹੇ ਆ। ਰੱਬ ਤੇ ਵਿਸ਼ਵਾਸ ਰੱਖੋ, ਇਹ ਵਹਿਮਾਂ ਭਰਮਾਂ 'ਚ ਕੁਛ ਨਹੀਂ ਆ, ਇਹ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ ਸਾਨੂੰ।
ਤੇ ਕੀ ਮੰਨਦੇ ਹੋ ਕਿ ਸਰਕਾਰ ਨੂੰ ਜੋ ਹੈ, ਕਈ ਲੋਕ ਇੱਥੇ ਮੰਨਦੇ ਨਹੀਂ ਨੇ, ਪਰ ਸਰਕਾਰ ਨੂੰ ਹੁਣ ਕਿਹੋ ਜਿਹਾ ਐਕਸ਼ਨ ਲੈਣਾ ਚਾਹੀਦਾ ਕਿ ਜਿਹੜੇ ਇਹਨਾਂ ਨੂੰ ਸਜ਼ਾ ਮਿਲੇ, ਕਿ ਫਿਰ ਇਹਨਾਂ ਨੂੰ ਪਤਾ ਹੋਵੇ ਕਿ ਇਹ ਗਲਤੀ ਅੱਗੇ ਤੋਂ ਨਹੀਂ ਕਰਨੀ?
ਵੇਖੋ, ਇਹ ਤੇ ਇੱਥੇ ਸਖਤ ਲਫ਼ਜ਼ਾਂ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਜੋ ਗੁਰੂ ਨਗਰੀ ਦੇ, ਉਹਨਾਂ ਨੇ ਕਿਹਾ ਵਾ ਵੀ ਇਹਨਾਂ ਤੇ ਕਾਰਵਾਈਆਂ ਵੀ ਹੋਣੀਆਂ ਵਾ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਉਣੀ ਆ। ਵੇਖੀ ਜਾਓ ਤੁਸੀਂ, ਮਤਲਬ ਕਿੰਨਾ ਕੁ ਸਮਝਾ ਲਾਂਗੇ। ਆ ਕੰਮ ਵੇਖੋ, ਹਟਦੇ ਕਿਤੇ ਲੋਕ? ਇਹ ਨਹੀਂ ਹਟਦੇ। ਕੀ ਇਹਨਾਂ ਨੂੰ ਸਮਝਾਵਾਂਗੇ? ਮਾਨਸਿਕ ਰੋਗੀ ਹੋ ਗਿਆ ਇਹ, ਸਿਰਫ ਮਨ ਨੂੰ ਤਸੱਲੀਆਂ ਦੇ ਸਕਦੇ ਜੇ। ਇਹ ਕੁਛ ਨਹੀਂ ਹੁੰਦਾ, ਇਹਨਾਂ ਇਹਨਾਂ ਕੰਮਾਂ ਨਾਲ ਕੁਛ ਨਹੀਂ ਹੁੰਦਾ। ਕਈ ਆਣ ਕੇ ਇੱਥੇ ਕਹਿੰਦੇ ਅਸੀਂ ਮੱਛੀਆਂ ਨੂੰ ਦਾਣਾ ਪਾਉਣਾ, ਮੱਛੀਆਂ ਇੱਥੇ ਕਿੱਥੇ ਆ? ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਪਾਣੀ 'ਚ ਗੰਦਗੀ ਨਾ ਪਾਓ। ਤੇ ਅਸੀਂ ਪ੍ਰਸ਼ਾਸਨ ਨੂੰ ਮਿਲ ਕੇ ਬੇਨਤੀ ਕਰਾਂਗੇ, ਐਮਪੀ ਸਾਹਿਬ ਨੂੰ ਮੈਂ ਦੱਸਤਾ ਵੀ ਇੱਥੇ ਜਿਹੜਾ ਵਾ ਫਲੈਕਸਾਂ ਲਵਾਓ ਤੇ ਕੈਮਰੇ ਲਵਾਓ, ਫਿਰ ਹੀ ਇਹਨਾਂ ਲੋਕਾਂ ਨੇ ਹਟਣਾ ਵਾ। ਆਹ ਵੇਖੋ ਕੀ ਕਰਨ ਡਏ ਆ, ਦੱਸੋ ਇੱਥੇ ਕਿੱਥੇ ਗੰਦੇ ਪਾਣੀ 'ਚ ਕਿੱਥੇ ਮੱਛੀਆਂ ਇੱਥੇ?
ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਮੱਛੀਆਂ ਨੂੰ ਦਾਣਾ ਪਾਉਣਾ ਤਾਂ ਆਪਣੇ ਘਰਾਂ 'ਚ ਰੱਖੋ ਮੱਛੀਆਂ, ਉੱਥੇ ਚ ਬੱਚਾ ਬਣਾਓ ਤੇ ਜਿਹੜੇ ਪੰਡਤ ਦੱਸਦੇ ਆ ਉਹ ਉੱਥੇ ਪਾਉਣ ਜਾਂ ਕੋਈ ਤਾਂਤਰਿਕ ਦੱਸਦੇ ਉੱਥੇ ਪਾਉਣ, ਇੱਥੇ ਨਾ ਆਓ। ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਜਿੰਨੀਆਂ ਧਾਰਮਿਕ ਸੰਸਥਾਵਾਂ ਵਾਂ, ਉਹ ਭਾਈ ਇਹਨਾਂ ਲੋਕਾਂ ਤੋਂ, ਅੰਧ ਵਿਸ਼ਵਾਸ ਵਾਲਿਆਂ ਤੇ ਸਖਤੀ ਕਰਨ ਥੋੜ੍ਹੀ ਜੀ। ਇਹ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਚਾਹੇ ਸਿੱਖ ਸਮਾਜ ਆ, ਹਿੰਦੂ ਸਮਾਜ ਆ, ਈਸਾਈ ਸਮਾਜ ਆ, ਮੁਸਲਿਮ ਸਮਾਜ ਆ, ਉਹ ਥੋੜ੍ਹੀ ਜਿਹੀ ਸਾਰੇ ਆਪਸ ਵਿੱਚ ਭਾਈਚਾਰਕ ਸਾਂਝ ਬਣਾ ਕੇ ਸਖਤੀ ਕਰਨ ਇਹਨਾਂ ਲੋਕਾਂ ਤੇ। ਤੇ ਤੁਸੀਂ ਆ ਵੇਖ ਲਓ ਇੱਥੇ
ਜੀ। ਜੇ ਅਸੀਂ ਹੁਣੇ ਤੁਹਾਨੂੰ ਤਸ ਲਾਈਵ ਤਸਵੀਰ 'ਚ ਦਿਖਾਉਣਾ ਚਾਹਾਂਗੇ, ਹੁਣੇ ਕੁਝ ਲੋਕ ਆਏ ਸੀਗੇ, ਉਹਨਾਂ ਵੱਲੋਂ ਜੋ ਹੈ ਕਿ ਫਿਰ ਕੁਛ ਨਾ ਕੁਛ ਆਹ ਦੇਖੋ ਜੀ ਸੁੱਟਿਆ ਗਿਆ। ਤੁਸੀਂ ਦੇਖ ਸਕਦੇ ਹੋ ਲਿਫਾਫੇ ਦੇ ਵਿੱਚ ਆਹ ਦਾ ਆ ਜੀ ਆਹ ਦਾਲ ਸੁੱਟ ਕੇ ਗਏ ਨੇ ਜੀ।
ਵੇਖਾ ਦਾਲ,
ਤੁਸੀਂ ਦੇਖ ਸਕਦੇ ਹੋ ਲਾਈਵ ਕਿ ਇਹ ਜਿਹੜੀ ਦਾਲ ਹੈ ਜੀ, ਇਹੀ ਕਿਸੇ ਦੇ ਢਿੱਡ 'ਚ ਪਾ ਦਈਏ ਕਿ ਉਹਦਾ ਢਿੱਡ ਨਾ ਭਰੇ। ਇਹ ਜਿਹੜੇ ਲੋਕ ਨੇ, ਇਹ ਆਖਿਰ ਇਹ ਕਿਸ ਤਰ੍ਹਾਂ ਹਟਣਗੇ? ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਤੁਹਾਨੂੰ ਮੈਂ ਮੂਰਤੀ ਦਿਖਾਉਣਾ ਚਾਹਾਂਗਾ ਕਿ ਇੱਥੇ ਬਾਬਾ ਦੀਪ ਸਿੰਘ ਜੀ ਦੀ, ਜਿਨ੍ਹਾਂ ਦਾ ਸ਼ਹੀਦੀ ਸਥਾਨ ਹੈ ਇੱਥੇ, ਉਹਨਾਂ ਦੀ ਮੂਰਤੀ ਵੀ ਇੱਥੇ ਹੈ ਤੇ ਗਣੇਸ਼ ਜੀ ਦੀ।
ਇਹ ਨਾਲ ਗਣੇਸ਼ ਜੀ,
ਪਤਾ ਕਿਸ ਤਰ੍ਹਾਂ ਲੋਕਾਂ ਦਾ ਜੋ ਹੈ ਮਨ ਭਰ ਜਾਂਦਾ ਕਿ ਆਪਣੇ ਜਿਹੜੇ ਗੁਰੂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਨੂੰ ਜੋ ਹੈ ਕਿ ਅਸੀਂ ਆ ਕੇ ਪਾਣੀ ਦੇ ਵਿੱਚ ਸੁੱਟ ਦਈਏ ਜਾਂ ਕਿਤੇ ਗੰਦਗੀ 'ਚ। ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਰ ਇਹ ਗਣੇਸ਼ ਜੀ ਦੀ ਮੂਰਤੀ ਹੈ ਕਿ ਜਿਹੜੀ ਇਹਨਾਂ ਵੱਲੋਂ ਜੋ ਹੈ ਕਿ ਸੁੱਟੀ ਗਈ ਹੈ, ਜਿੱਥੇ ਰੱਖੀ ਗਈ ਹੈ ਆਖਿਰ।
ਇਹ ਕੁੱਜਾ ਵਾ, ਇਹ ਅਸੀਂ ਕੱਢ ਕੇ ਲਿਆਂਦੀਆਂ ਵਿੱਚੋਂ ਜੀ, ਨਰਾਦਰ ਹੁੰਦਾ ਸੀਗਾ, ਅਸੀਂ ਕੱਢ ਕੇ ਲਿਆਂਦੀਆਂ ਮੂਰਤੀਆਂ, ਸਾਈਡ ਤੇ ਕਰਤੀਆਂ, ਕਿਉਂਕਿ ਲੋਕ ਜਿਹੜੇ ਆ ਉਹ ਰੱਬ ਨਾਲ ਵੀ ਧੋਖੇਬਾਜ਼ੀ ਕਰਤੀ ਸ਼ੁਰੂ।
ਜੀ ਜੀ ਹਾਂਜੀ
ਪਹਿਲਾਂ ਲਿਆਉਂਦੇ ਘਰਾਂ 'ਚ ਪੂਜਦੇ ਆ ਤੇ ਬਾਅਦ ਚੋਂ ਲਿਆ ਕੇ ਇੱਥੇ ਸੁੱਟ ਜਾਂਦੇ ਆ। ਪਰ ਬੜੀ ਮਾੜੀ ਗੱਲ ਹੈ, ਐਸਾ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ।
ਜੀ ਜੀ ਸ਼ੁਕਰੀਆ। ਤੇ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਸੋਨੂ ਜੀ ਹੋਣਾ ਨਾਲ ਕਿ ਹੁਣ ਅੱਗੇ ਹੁਣ ਦੇਖਣਾ ਹੋਵੇਗਾ ਸਰਕਾਰ ਕੀ ਐਕਸ਼ਨ ਲੈਂਦੀ ਹੈ, ਪਰ ਦੇਖਿਆ ਜਾਵੇ ਤਾਂ ਲੋਕੀ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਕਿ ਅਸੀਂ ਕਿਉਂ ਆਪਣੇ ਥਾਂ ਨੂੰ ਹੀ ਗੰਦਾ ਕਰ ਰਹੇ ਹਾਂ, ਕਿ ਜਿੱਥੋਂ ਤੱਕ ਤੁਸੀਂ ਨਜ਼ਰ ਦੇਖ ਸਕਦੇ ਹੋ ਕੂੜੇ ਦੇ ਨਾਲ ਭਰੀ ਹੋਈ ਹੈ, ਸਮਾਨ ਦੇ ਨਾਲ ਭਰੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਕੀ ਐਕਸ਼ਨ ਲੈਂਦੀ ਹੈ, ਕਿਉਂਕਿ ਲੋਕ ਜੋ ਨੇ ਬਹੁਤ ਹੀ ਅੰਧ ਵਿਸ਼ਵਾਸ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਮੰਨਣਾ ਸ਼ੁਰੂ ਕਰ ਦਿੱਤਾ ਹੈ ਕਿ ਚੀਜ਼ਾਂ ਨੂੰ ਜਲ ਪ੍ਰਵਾਹ ਸੁੱਟ ਦੇਣਾ ਜਾਂ ਕੁਝ ਇੱਦਾਂ ਦੇ ਕੰਮ ਕਰ ਦੇਣਾ। ਪਰ ਹੁਣ ਕਿਤੇ ਨਾ ਕਿਤੇ ਇਹ ਲੋਕਾਂ ਨੂੰ ਦੇਖਣਾ ਚਾਹੀਦਾ, ਕਿਉਂਕਿ ਜੇ ਹੋ ਸਕੇ ਤੇ ਸਰਕਾਰ ਇਹਨਾਂ ਵੱਲੋਂ ਜਿੱਦਾਂ ਕਿ ਕਿਹਾ ਗਿਆ ਵਾ ਕਿ ਸਰਕਾਰ ਨੂੰ ਛੇ ਮਹੀਨੇ ਦੀ ਸਜ਼ਾ ਅਤੇ ਪੰਜਾਹ ਹਜ਼ਾਰ ਤੋਂ ਵੱਧ ਦਾ ਫਾਈਨ ਰੱਖਣਾ ਚਾਹੀਦਾ। ਪਰ ਹੁਣ ਦੇਖਣਾ ਹੋਵੇਗਾ ਅੱਗੇ ਸਰਕਾਰ ਕੀ ਐਕਸ਼ਨ ਲੈਂਦੀ ਹੈ। ਪਰ ਅਸੀਂ ਵੀ ਆਸ ਕਰਦੇ ਹਾਂ ਕਿ ਅਸੀਂ ਆਪਣੀ ਗੁਰੂ ਨਗਰੀ ਨੂੰ ਬਚਾਈਏ ਤੇ ਇਸ ਜਾਂ ਇਸ ਜਿਹੜੀ ਸਥਾਨ ਹੈ, ਇੱਕ ਇਤਿਹਾਸਿਕ ਸਥਾਨ ਹੈ ਜਿੱਥੇ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਪਹਿਲੀ ਵਾਰ ਇੱਥੋਂ ਬਿਜਲੀ ਬਣ ਕੇ ਗਈ ਸੀ, ਉਸ ਨੂੰ ਅਸੀਂ ਬਚਾ ਸਕੀਏ। ਵੰਸ਼ੀ ਸਿੰਘ ਕੰਵਲ।